ਦੀ ਆ ਸਰ ਮੰਤਰੀ ਜੀ, ਇੱਕ ਇੱਕ ਮਸ਼ੀਨ ਲੱਗੀ ਆ ਕਿਰਨ ਨਾਲੇ ਤੇ। ਨਹੀਂ, ਦੋ ਦੋ ਦੂਜੀ ਦੂਜੀ ਆਲੇ ਚੱਕ ਡਰੇਨ ਤੇ ਆ, ਉਹ ਵੱਖਰੀ ਆ ਸਰ।
ਉਹ ਵੱਖਰੀ ਹੈ ਸਰ।
ਉਹ ਇਹ ਤੁਹਾਡੇ ਤੁਹਾਡੇ ਵੱਲੋਂ ਇੱਕੋ ਹੀ ਆਈ ਆ। ਹਾਂਜੀ ਹਾਂ ਹਾਂ, ਉਹ ਸਰ ਇਹਨੇ ਗੁਰਦਾਸਪੁਰ ਨਹੀਂ ਆਈ।
ਸਰ, ਇੱਕ ਇੱਕ ਪੱਟੀ ਪੱਟੀ ਨਾਲਾ ਪੈਂਦਾ ਜੀ ਬਟਾਲੇ, ਇੱਕ ਫਿਲਹਾਲ ਉੱਥੇ ਲੱਗੀ ਹੈ। ਉਹ ਬਟਾਲੇ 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 ਲੱਗੀ ਹੈ।
ਐਸਡੀਓ ਐਸਡੀਓ ਸਾਹਿਬ ਮੇਰੇ ਕੋਲ ਹੀ ਨੇ ਸਰ, ਤੇ ਤੇ ਆ ਸਾਰੇ ਸਰਪੰਚ ਸਾਹਿਬਾਨ ਵੀ ਖੜੇ ਨੇ, ਬਲਾਕ ਦੇ ਪ੍ਰਧਾਨ। ਅਸੀਂ ਇਹ ਚਾਹੁੰਦੇ ਹਾਂ ਸਰ, ਸੱਤਰ ਫੁੱਟ ਵਾਲੀ ਮਸ਼ੀਨ ਭੇਜ ਦਿਓ ਉਹ, ਤਾਂ ਕਿ ਇੱਕ ਵਾਰੀ ਵਿੱਚੋਂ ਸਾਫ਼ ਕਰ ਜਾਏਗੀ ਲੋਕਾਂ ਦੀ ਪ- ਪ- ਸਰ, ਸਾਨੂੰ ਤੇ ਜਿੰਨੀ ਜਲਦੀ ਆ ਰਹੀ ਹੈ, ਕਿਉਂਕਿ ਉਹ ਸਾਈਡਾਂ ਸਾਫ਼ ਕਰ ਰਹੀ ਆ।
ਕਿੰਨੇ ਦਿਨਾਂ ਪਿੱਛੇ ਚਾਹੀਦੀ ਆ? ਲੱਗਣਗੇ ਤੁਹਾਡੇ, ਕਿੰਨੇ ਦਿਨਾਂ ਚਾਹੀਦੀ ਆ ਤੁਹਾਨੂੰ?
ਹਾਂਜੀ, ਕਿੰਨੇ ਦਿਨ ਦੱਸ ਕੱਲ ਸਾਹਿਬ ਦੱਸ।
ਕਿੰਨੇ ਦਿਨ ਕਿੰਨੇ ਦਿਨ ਤੱਕ ਚਾਹੀਦੀ ਸਰ?
ਹਾਂ,
ਨਹੀਂ, ਕਿੰਨੇ ਦਿਨ ਲੱਗਣੇ ਜਾਂ?
ਕਿੰਨੇ ਦਿਨਾਂ ਵਾਸਤੇ?
ਕਿੰਨੇ ਦਿਨ ਲੱਗਣਗੇ?
ਦਸ ਪੰਦਰਾਂ ਦਿਨ ਲੱਗਣਗੇ ਸਰ।
ਦਸ ਦਸ ਪੰਦਰਾਂ ਦਿਨ ਲੱਗਣੇ ਨੇ ਸਰ।
ਮੈਂ ਕਰਦਾ ਹੁਣੇ ਗੱਲ।
ਹਾਂ ਸਰ, ਹੁਣੇ ਗੱਲ ਕਰਕੇ ਸਰ ਉਹ ਸੱਤਰ ਦੀ ਭੇਜ ਦਿਓ। ਆਹ ਲੋਕੀ ਇੱਥੋਂ ਤੱਕ ਕਹਿ ਰਹੇ ਨੇ ਗੋਇਲ ਸਾਹਿਬ ਵੀ ਸਾਡੇ ਝੋਨੇ ਦੇ ਦਾਣੇ 'ਚ ਦਾਣਾ ਨਹੀਂ ਸੀ ਪੈਂਦਾ, ਪਾਣੀ ਕਰਕੇ ਖਰਾਬ ਹੋ ਜਾਂਦੀ ਸੀ। ਕਿਉਂ ਜੀ, ਇਦਾਂ ਹੀ ਆ? ਆ ਦੱਸੋ ਮੰਤਰੀ ਜੀ ਨੂੰ ਦੱਸੋ, ਨਿਸ਼ਾਨ ਜੀ ਕਰੋ ਗੱਲ, ਦੱਸੋ ਆ ਮੰਤਰੀ।
ਹਾਂਜੀ ਸਰ, ਝੋਨਾ ਜਦੋਂ ਪਾਣੀ ਫਸਲ ਆਉਂਦੀ ਦਾਣੇ ਤੇ, ਤਾਂ ਉਦੋਂ ਪਾਣੀ ਚੜਦਾ ਇਹਦਾ ਨਾਲੇ ਦਾ, ਤੇ ਉਹ ਨਾਲਾ ਇਹ ਕਰਕੇ ਦਾਣੇ ਜਿਹੜੇ ਆ ਫਲ ਨਹੀਂ ਪੈਂਦਾ ਝੋਨੇ ਨੂੰ।
ਤੇ ਹੁਣੇ ਕਰਦੇ ਆ ਜੀ ਗੱਲ, ਹੁਣੇ ਕਰਦੇ ਆ।
ਹਾਂਜੀ, ਇਹ ਜ਼ਰੂਰ ਕਰਨ ਵਾਲੀ ਮਿਹਨਤ ਵਾਲੀ ਗੱਲ ਜੇ ਸਾਰੇ ਭਰਾ ਦਾ।
ਆਪਣੇ ਨੂੰ ਦੱਸ ਦਿਓ ਕੌਣ ਆ ਮੰਤਰੀ।
ਮੈਂ ਬਲਾਕ ਪ੍ਰਧਾਨ ਆ ਨਿਸ਼ਾਨ ਸਿੰਘ ਚੌੜਾ ਜਿਤਨਾ ਜੀ।
ਜਿਵੇਂ ਬਹਿਲ ਸਾਹਿਬ ਕਹਿੰਦੇ ਨੇ ਉਵੇਂ ਕਰਕੇ ਦਿੰਦੇ ਆ।
ਠੀਕ ਠੀਕ ਸਰ, ਠੀਕ ਜੀ। ਹਾਂ
ਸਰ, ਇਹ ਸੱਤਰ ਵਾਲੀ ਫਿਰ ਭਿਜਵਾ ਦਿਓ ਸਰ। ਹਾਂਜੀ, ਮਿਹਰਬਾਨੀ ਸਰ, ਕੋਟ ਕੋਟ ਧੰਨਵਾਦ ਜੀ। ਲਓ ਜੀ। ਹੋ ਜਾਣਗੀਆਂ। ਸੋ ਇੱਕ ਵਾਰੀ ਫੇਰ ਭਗਵੰਤ ਮਾਨ ਜੀ ਦਾ ਔਰ ਖਾਸ ਕਰਕੇ ਜਿਹੜਾ ਸਾਡੇ ਵਾਟਰ ਰਿਸੋਰਸਸ ਮੰਤਰੀ ਨੇ ਵਰਿੰਦਰ ਗੋਇਲ ਜੀ, ਉਹਨਾਂ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਜਾਤੀ ਇੰਟਰਸਟ ਲੈ ਕੇ ਇਹ ਜਿਹੜਾ ਕੰਮ ਜਿਹੜਾ ਉਹ ਕਰਾ ਰਹੇ ਨੇ।
ਬੈਲ ਸਾਹਿਬ,
ਤੇ ਫਿਰ ਆਉਣ ਵਾਲੇ ਦਿਨਾਂ 'ਚ ਮੈਂ ਦੁਬਾਰਾ ਇੱਥੇ ਚੱਕਰ ਮਾਰਦਾ ਰਵਾਂਗਾ। ਔਰ ਇਹ ਨਾਲਾ ਜਿਹੜਾ ਕਿਰਨ ਨਾਲਾ, ਇਹ ਸਾਡੇ ਲਈ ਇੱਕ ਬੜੀ ਅਹ, ਕਿਸਾਨਾਂ ਲਈ ਇੱਕ ਮੁਸ਼ਕਲ ਬਣੀ ਦੀ ਸੀ, ਜਿਹੜੀ ਅੱਜ ਮਾਨ ਸਰਕਾਰ ਨੇ ਹੱਥ ਪਾ ਕੇ ਇਹਨੂੰ ਸਫਾਈ ਦਾ ਕੰਮ ਸ਼ੁਰੂ ਕੀਤਾ।
ਮੁਸੀਬਤ ਜੀ। ਹਾਂਜੀ ਹਾਂਜੀ ਹਾਂਜੀ।
ਸੋ ਅਕਾਲ ਪੁਰਖ ਕਿਰਪਾ ਕਰੇ, ਇਹਦੀ ਅਗਲੀ ਲੜਾਈ ਇਹਨੂੰ ਖੁਦਾਈ ਦੀ ਤੇ ਸਿੱਧਿਆਂ ਕਰਨ ਦੀ ਆਪਾਂ ਲੜਨੀ ਆ।
ਹਾਂ,
ਉਹ ਅੱਗੇ ਵੀ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਆਪਾਂ ਜਾਵਾਂਗੇ ਵੀ, ਤੇ ਮੁੱਖ ਮੰਤਰੀ ਸਾਹਿਬ ਸਾਡੇ ਬੜੇ ਸੰਵੇਦਨਸ਼ੀਲ ਨੇ ਗੱਲਾਂ ਲਈ, ਤੇ ਉਹ ਤਗੜੇ ਹੋ ਕੇ ਇਹਨੂੰ ਮਸਲਾ ਹੱਲ ਕਰਾਂਗੇ।
ਬਿਲਕੁਲ ਜੀ, ਬਿਲ- ਬਿਲਕੁਲ।
ਠੀਕ ਹੈ ਜੀ?
ਇੱਕ ਬੈਲ ਸਾਹਿਬ, ਇੱਕ ਬੇਨਤੀ ਹੋਰ ਆ ਜੀ।
ਹਾਂਜੀ,
ਸਾਡੇ ਕੋਲ ਸਾਢੇ ਤੇਰਾਂ ਕਲ ਥਾਂ ਵਾ, ਥੋੜਾ ਜਿਹਾ ਜਿੱਥੇ ਗੈਪ ਪੈਂਦਾ, ਲੂਣਾ ਗੈਪ ਪੈਂਦਾ ਸਿੱਧਾ ਉੱਥੇ ਆ।
ਹਾਂ ਹਾਂ, ਠੀਕ ਹੈ ਜੀ।
ਉਹਦਾ ਨਾ ਵੀ ਇਹ ਆ ਇੱਥੇ ਆ ਇੱਥੇ ਕਰਦੇ ਇਦਾਂ ਆਉਂਦੀ ਉੱਤੋਂ ਤੱਕ ਇਦਾਂ
ਯੂ ਟਰਨ ਉੱਥੇ ਜੀ।
ਮੋੜ ਮੋੜ ਵਾ।
ਤੇ ਵਿੱਚੋਂ ਸਾਢੇ ਸਾਢੇ ਪੰਜ ਆਹ ਸਾਢੇ ਪੰਜ ਕਣਾ ਥਾਂ ਸਾਡਾ, ਉੱਤੋਂ ਸਾਢੇ ਤਿੰਨ ਕਲ ਥਾਂ ਵਾ।
ਉਹ ਕਰਾਉਣੀ ਆਪਾਂ।
ਆਹੋ, ਸਿੱਧੀ ਕਰਾਉਣੀ ਆ ਜੀ।
ਅਸੀਂ ਕਰਾ ਦਿੰਦੇ
ਐਸਡੀਓ ਸਾਹਿਬ ਕਰਵਾ ਦਿਓ ਜੀ।
ਇਹਦੀ ਪੈਲੀ ਪੈਂਦੀ ਆ, ਆਂਦਾ ਮੈਂ ਉਧਰ
ਉਹ ਹੋਣੀ ਕਰ ਦਿਓ।
ਸਿੱਧੀ ਹੋਣੀ
ਅਸੀਂ ਸਹਿਮਤ ਆ।
ਉਹਨਾਂ ਕਰਵਾ ਲਓ।
ਇਹ ਸਰ ਪੈਲੀ ਇਹਨਾਂ
ਉਹ ਕਰਾ ਦਿਓ
ਇੱਕ ਜ਼ਰੂਰ ਆ, ਪੈਲੀ ਸਾਰੀ ਸਾਡੀ
ਦੀ ਆ ਜੀ ਉਹ।
ਇਹਨਾਂ ਦੀ ਪੈਲੀ ਹੈ, ਬਸ ਦੋ
ਐਸਡੀਓ ਸਾਹਿਬ,
ਹੁਣ
ਬੰਦੇ ਤਰਾਏ ਨੇ।
ਐਸਡੀਓ ਸਾਹਿਬ ਹੋ ਜਾਏਗੀ।
ਹੋ ਜਾਏਗੀ ਸਰ।
ਲਓ ਜੀ, ਆ ਆ ਜਿਹੜੀ ਤੁਸੀਂ ਨਾਲ ਹੋ ਕੇ ਆ ਆ ਕਰੋ,
ਪੈਲੀ ਪੈਲੀ ਇਹਦੀ ਆ, ਕੁਲਦੀਪ ਸਿੰਘ ਦੀ ਆ, ਜਾਂਦੇ ਸਾਨੂੰ ਕੋਈ ਇਤਰਾਜ਼ ਨਹੀਂ
ਅੱਛਾ, ਪੈਲੀ ਤੁਹਾਡੀ ਹੈ।
ਉੱਤੋਂ ਉੱਤੋਂ ਕੋਈ ਮਾੜਾ ਮੋਟੀ ਪੁਲੀ ਪਾਈ ਕੋਈ
ਜੀ।
ਠੀਕ ਹੈ, ਠੀਕ।
ਗਾਂਹ ਨਾ ਉਹ ਪੈਲੀ ਲੰਘਣਾ, ਉੱਥੇ ਮਾੜੀ ਮੋਟੀ ਬਣਨੀ ਚਾਹੀਦੀ ਹੈ।
ਉਹ ਬਣਾ ਦੇਣਗੇ,
ਹਾਂਜੀ,
ਐਡੀ ਸਾਹਿਬ, ਉੱਥੇ ਪੁਲੀ ਮਾੜੀ ਮੋਟੀ ਗਾਂਹ ਟਰੈਕਟਰ ਲੰਘਾਉਣਾ ਗਾਂਹ ਉਸ ਪੈਲੀ ਨੂੰ, ਉਹਨੂੰ ਵੀ ਦਿਖਾ,
ਉਹ ਵੱਖਰੇ ਪੈਸੇ ਦੇ ਦਾਂਗੇ ਉਹਦੇ। ਪਹਿਲਾਂ ਤੁਸੀਂ ਸਫਾਈ ਕਰਾ ਲਓ, ਪੁਲੀ ਦਾ
ਪਹਿਲਾਂ
ਤੁਹਾਨੂੰ ਵਿਖਾ
ਤੁਸੀਂ ਕਰ ਦਿਓ,
ਹਾਂਜੀ, ਪਹਿਲਾਂ
ਲਾਂਗੇ।
ਤੁਹਾਨੂੰ ਕੋਈ ਨਾ ਕੋਈ ਪੈਸੇ ਉਹ ਚ ਲਾ ਦਾਂਗੇ।
ਕਢਾ ਲਓ, ਜਿੱਥੋਂ ਕਢਾਉਣੀ ਆ ਉੱਥੋਂ ਕਢਾ ਲਓ ਪਹਿਲਾਂ।
ਤੁਹਾਨੂੰ ਤੁਹਾਨੂੰ ਵਿਖਾ ਦੇ, ਅੱਜ ਹੀ ਵਿਖਾ ਦਿੰਦੇ ਆ।
ਹਾਂ ਦਿਖਾ, ਠੀਕ ਹੈ ਜੀ,
ਕੋਈ ਨਹੀਂ, ਵਿਖਾ ਦਿਓ, ਵਿਖਾ ਦਿਓ।
ਜੀ।
ਕਰਵਾਵਾਂਗੇ।
ਬਾਕੀ ਉਹ ਤਾਂ ਸਾਹਿਬ ਵੇਖੋ, ਮੈਂ ਤੁਹਾਡਾ ਧੰਨਵਾਦ ਕਰਨਾ ਇੱਕ ਕਿ ਜਦੋਂ ਤੁਸੀਂ ਸਾਡੇ ਕੋਲ ਪਹਿਲੇ ਦਿਨ ਆਏ ਸੀ ਨਾ, ਪਹਿਲੇ ਦਿਨ ਸਾਡੇ ਪਿੰਡ, ਤੁਹਾਂ ਮੇਰੇ ਨਾਲ ਇਹ ਵੀ ਵਾਅਦਾ ਕੀਤਾ ਸੀ, ਤੁਹਾਨੂੰ ਚੇਤਾ ਹੋਣਾ ਚਾਹੀਦਾ।
ਹਾਂ, ਮੈਨੂੰ ਯਾਦ ਆ ਮੁੱਦੇ ਗੱਲ ਦੀ।
ਤੇ ਤੁਹਾਂ ਕਿਹਾ ਸੀ ਵੀ ਜਿੱਦਣ ਸਾਡਾ ਮੰਤਰੀ ਬਣ ਗਿਆ, ਅਸੀਂ ਉਸੇ ਵੇਲੇ ਤੁਹਾਡੇ ਕੋਲ ਇੱਥੇ ਆਪਣੀ ਕਿਰਨ ਤੇ ਲਿਆ ਕੇ ਖਿਲਾਰਾਂਗੇ। ਤੁਹਾਡਾ ਧੰਨਵਾਦ ਆ, ਉਹ ਤੇ ਤੁਸੀਂ ਬਹੁਤ ਵਧੀਆ ਕਰ ਦਿੱਤਾ। ਉਹ ਜਿਹੜਾ ਤੁਹਾਂ ਜਿਹੜਾ ਸਾਡੇ ਨਾਲ ਵਾਅਦਾ ਕੀਤਾ, ਪੂਰਾ ਕਰ ਦਿੱਤਾ ਜੀ।
ਇਹ ਸਾਰਾ ਸਿਹਰਾ ਤੁਹਾਨੂੰ ਜਾਂਦਾ ਜੀ, ਇਹ ਕਿਸੇ ਨੇ ਹੱਥ ਪਾਇਆ ਨਹੀਂ ਅਜੇ ਤੱਕ ਐਡੇ ਵੱਡੇ ਕੰਮ ਨੂੰ।
ਹਾਂਜੀ, ਤੇ ਅਸੀਂ ਇੰਨਾ ਚਿਰ ਇੰਨੇ ਚਿਰ ਦੇ ਅਸੀਂ ਅੱਗੇ ਪਹਿਲਾਂ ਤੋਂ ਇਹੋ ਹੀ ਗੱਲ ਕਰਦੇ ਹਾਂ ਕਿ ਕੋਈ ਨਾ ਕੋਈ ਸਾਡਾ ਕੋਈ ਆਵੇ ਤੇ ਸਾਨੂੰ ਇਹ ਸਾਡਾ ਕੋਈ ਹੱਲ ਕਰੇ। ਤੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਵੀ ਇੱਥੇ ਪਹਿਲਾਂ ਵੀ ਬਾਦਲ ਦੇ ਟਾਈਮ ਦੇ ਉੱਤੇ ਆਈਆਂ ਸੀ ਮਸ਼ੀਨਾਂ, ਤੇ ਮਸ਼ੀਨਾਂ ਦੋ ਦਿਨ ਇੱਕ ਰਾਤ ਰਹਿ ਗਈ ਤੇ ਅਗਲੇ ਦਿਨ ਖਤਮ ਚੱਲ ਗਈਆਂ, ਰੁਪਈਆ ਵੀ ਖਤਮ ਹੋ ਗਿਆ।
ਇੱਕ ਸੌ ਤੇਰਾਂ ਕਰੋੜ ਰੁਪਈਆ ਆਇਆ ਸੀਗਾ। ਇੱਕ ਸੌ ਤੇਰਾਂ ਕਰੋੜ ਚਮਿਆਰੀ ਪਿੰਡ ਵਾ, ਉੱਥੋਂ ਬਾਦਲ ਸਾਹਿਬ ਨੇ ਉਦਘਾਟਨ ਕੀਤਾ ਸੀਗਾ ਵੀ ਇੰਨੇ ਰੁਪਈਆ ਜਿਹੜਾ ਆਇਆ ਇਹਦੇ ਵਾਸਤੇ, ਉਹ ਰੁਪਈਆ ਜਿਹੜਾ ਕਿਤੇ ਖੁਰਦ-ਬੁਰਦ ਕਰਕੇ ਥੋੜਾ ਜਿਹਾ ਰੰਧਾਵੇ ਦਾ ਇਲਾਕਾ ਕਢਾਇਆ, ਬਾਕੀ ਮਾਲਵੇ ਚ ਲੈ ਗਏ ਹਨ।
ਹਾਂਜੀ, ਹਾਂਜੀ, ਬਾਕੀ ਸਾਰਾ ਮਸ਼ੀਨਾਂ ਚੁੱਕ ਕੇ ਲੈ ਗਏ ਇੱਥੋਂ।
ਹਾਂਜੀ ਹਾਂਜੀ
ਹਾਂਜੀ,
ਕਿਉਂਕਿ ਮਾਝੇ ਨੂੰ ਸਾਨੂੰ ਸਮਝਦੇ, ਸਾਡੀ ਸਮਝ।
ਆ ਤੁਹਾਡੀ ਦਲੇਰੀ ਜੀ ਜੀ ਆ ਆ ਤੁਹਾਡਾ ਦਲੇਰੀ ਭਰਾ ਕਦਮ ਆ ਜਿਹੜਾ ਸਾਡੇ ਸਾਹਮਣੇ ਆਇਆ ਵਾ ਤੇ ਅਸੀਂ
ਆ ਪਹਿਲਾ ਆ ਪਹਿਲਾ ਟਾਈਮ ਆ ਜਿਹੜਾ ਸਾਨੂੰ ਅੱਜ ਇਹ ਮੌਕਾ ਮਿਲਿਆ ਜਿਹੜਾ। ਬਿਲਕੁਲ ਜੀ,
ਇਹ ਅਕਾਲ ਅਕਾਲ ਪੁਰਖ ਕਰਨਾ ਜੀ,
ਸਾਡਾ ਲੱਖਾਂ ਦਾ, ਸਾਡਾ ਕਰੋੜਾਂ ਦਾ, ਸਾਡਾ ਕਰੋੜਾਂ ਦਾ ਫਾਇਦਾ, ਕਰੋੜਾਂ ਦਾ। ਇੱਕ ਸਾਡੇ ਪਿੰਡ ਦੀ ਗਰਾਊਂਡ ਵੱਲੋਂ ਤੁਸੀਂ ਕਿਹਾ ਸੀ ਉਹ ਕਿਤੇ।
ਗਰਾਊਂਡ ਦਾ ਵੀ ਕਰਾਂਗੇ, ਫਲੰਗਰਾਂ ਦੀ ਕਰਦੇ ਹੋ, ਫਲੰਗਰਾਂ ਦੀ ਗਰਾਊਂਡ ਦੇ ਹੁਣੇ ਕਰਕੇ ਚੱਲੇ ਆ, ਲੀਡਰ ਸਾਹਿਬ ਆ ਰਹੇ ਨੇ,
ਹਾਂਜੀ ਹਾਂਜੀ ਹਾਂਜੀ
ਜੀ, ਬੜੀਆਂ ਉਮੀਦਾਂ ਨੇ ਤੁਹਾਡੇ
ਕਰਕੇ ਜਾਵਾਂਗੇ,
ਸਾਹਿਬ ਆਏ ਨੇ।
ਕਰਕੇ ਜਾਵਾਂਗੇ।
ਕਿਉਂ ਭਾਈ, ਆਹ ਤਾਂ ਮੋੜ ਪੈਂਦਾ ਨਾ, ਇਹ ਮੋੜ ਥੋੜਾ।
ਏਰੀਏ 'ਚ ਖੜੇ ਆ ਤੇ ਪੱਚੀ ਪੰਜ ਨੂੰ ਆਪਾਂ ਇਹ ਜਿਹੜੀ ਮਸ਼ੀਨ ਸੀਗੀ ਕਿਰਨ ਨਾਲੇ ਨੂੰ ਸਾਫ਼ ਕਰਨ ਵਾਲੀ ਲਾਈ ਸੀਗੀ, ਔਰ ਅੱਜ ਚਾਰ ਤਰੀਕ ਹੋ ਗਈ ਆ, ਤਕਰੀਬਨ ਨੌਂ ਦਿਨ ਹੋ ਗਏ ਲੱਗਿਆ ਨੂੰ। ਸੋ ਉਹਦੇ ਵਿੱਚ ਮੈਂ ਦੇਖ ਰਿਹਾ ਵੀ ਸਾਈਡਾਂ ਤੋਂ ਇਹ ਮਸ਼ੀਨ ਨੇ ਕਾਫੀ ਸਫਾਈ ਕੀਤੀ ਆ, ਔਰ ਦੋਨੋਂ ਪਾਸਿਓਂ ਇਹ ਜਿਹੜਾ ਨਾਲਾ ਵਾ ਕਿਰਨ ਨਾਲਾ, ਉਹ ਸਾਫ਼ ਹੋ ਰਿਹਾ। ਔਰ ਇਹਦੇ ਨਾਲ ਕੀ ਹੋਏਗਾ ਵੀ ਜਿਹੜਾ ਬਰਸਾਤ ਦਾ ਪਾਣੀ ਆ ਉਹ ਆਰਾਮ ਨਾਲ ਨਿਕਲ ਸਕੂਗਾ ਤੇ ਆਲੇ ਦੁਆਲੇ ਜਿਹੜੀਆਂ ਫਸਲਾਂ ਨੇ ਉਹ ਬਚ ਜਾਣਗੀਆਂ। ਸੋ ਅੱਜ ਸਾਡਾ ਮਕਸਦ, ਸਾਰੇ ਸਾਥੀ ਇੱਥੇ ਖੜੇ ਨੇ, ਸਾਰੇ ਪਿੰਡ ਦੇ ਨੁਮਾਇੰਦੇ ਵੀ ਖੜੇ ਨੇ, ਮੇਨ ਮਕਸਦ ਇਹ ਸੀ ਆ ਕੇ ਵੇਖਣ ਦਾ ਵੀ ਆਇਆ ਇਹ ਮਸ਼ੀਨ ਦਾ ਕੰਮ ਕਿਵੇਂ ਚੱਲ ਰਿਹਾ। ਸੋ ਬਾਈ ਐਂਡ ਲਾਰਜ ਤੇ ਮੇਰੇ ਖਿਆਲ ਤਸੱਲੀ ਆ ਤੁਹਾਡੀ ਸਾਰਿਆਂ ਦੀ ਜੀ,
ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਕਿਉਂ ਜੀ ਤਸੱਲੀ ਆ?
ਹਾਂਜੀ
ਬਹੁਤ ਵਧੀਆ, ਬਹੁਤ ਵਧੀਆ।
ਸਿਰਫ ਫਰਕ ਇਹ ਨਜ਼ਰ ਆ ਰਿਹਾ, ਐਸਡੀਓ ਸਾਹਿਬ, ਐਸਡੀਓ ਸਾਹਿਬ ਕੱਲ੍ਹ ਤਾਂ ਬੇਨਤੀ ਇਹ ਆ ਕਿ ਉੱਦਾਂ ਦੇ ਲੋਕੀ ਤੁਹਾਡੇ ਇਸ ਮਸ਼ੀਨ ਦੇ ਕੰਮ ਤੋਂ ਉਹਨਾਂ ਦੀ ਤਸੱਲੀ ਆ, ਪਰ ਬੇਸਿਕਲੀ ਹੈ ਕੀ ਆ ਵੀ ਕਿਰਨ ਨਾਲੇ ਦੀ ਚੜਾਈ ਜ਼ਿਆਦਾ ਹੋ ਗਈ ਆ।
ਹਾਂਜੀ
ਹਾਂਜੀ, ਤੇ ਇੰਨੇ ਸਾਲ ਮਸ਼ੀਨ ਲੱਗੀ ਨਹੀਂ, ਤੇ ਸਾਈਡਾਂ ਤੇ ਬਹੁਤ ਸੋਹਣੀਆਂ ਸਾਫ਼ ਹੋ ਰਹੀਆਂ ਨੇ। ਆਪਾਂ ਵੇਖ ਰਹੇ ਆ ਵੀ ਸੱਜੇ ਪਾਸੇ ਵਾਲੀ ਸਾਈਡ ਕਲੀਅਰ ਹੋ ਗਈ ਆ, ਇੱਧਰ ਤੋਂ ਮਸ਼ੀਨ ਆਊਗੀ ਇਹ ਵੀ ਕਲੀਅਰ ਹੋ ਜਾਊਗੀ, ਪਰ ਜਿਹੜਾ ਵਿੱਚ ਆ ਉੱਥੇ ਮੁਸ਼ਕਲ ਆ ਰਹੀ ਆ।
ਹਾਂਜੀ, ਮੁਸ਼ਕਲ ਆ ਰਹੀ ਹੈ।
ਹਾਂਜੀ, ਤੇ ਮੈਂ ਹੁਣ ਬੇਨਤੀ ਕਰੂੰਗਾ ਵੀ ਮੇਰੀ ਤੁਸੀਂ ਅਫਸਰਾਂ ਨਾਲ ਗੱਲ ਵੀ ਕਰਾ ਦਿਓ ਤੇ ਆਪਾਂ ਜਿਹੜੀ ਵੱਡੀ ਮਸ਼ੀਨ ਆ ਉਹਦਾ ਜ਼ਰੂਰ ਥੋੜਾ ਜਿਹਾ ਪ੍ਰਬੰਧ ਕਰੀਏ। ਇਹ ਚਲਾਈ ਚਲੋ ਮਸ਼ੀਨ, ਇਹ ਦੋਨੋਂ ਸਾਈਡਾਂ ਤੇ ਕੰਮ ਕਰਾਈ ਚੱਲੋ,
ਡਿਮਾਂਡ
ਵਧੀਆ ਜੀ।
ਉਸ ਤੋਂ ਬਾਅਦ ਨਾਲ ਕੋਸ਼ਿਸ਼ ਕਰਕੇ ਆਪਾਂ ਵੱਡੀ ਮਸ਼ੀਨ ਮੰਗਾ ਲਈਏ ਤੇ ਜਿਹੜੀ ਉਹਦੀ ਚੁੰਝ ਸੱਤਰ ਫੁੱਟ ਦੇ ਕਰੀਬ ਬੂਮ ਹੋਏਗਾ, ਉਹਦੇ ਨਾਲ ਜਿਹੜਾ ਵਿੱਚੋਂ ਗੰਦ ਆ ਉਹ ਨਿਕਲ ਜੂਗਾ, ਫਿਰ ਇਹ ਬਿਲਕੁਲ ਇੱਕ ਨਹਿਰ ਦੀ ਸ਼ਕਲ ਬਣ ਜੂਗੀ।
ਸੈਂਟਰ ਠੀਕ ਹੋ ਜਾਏਗਾ ਨਾ।
ਹਾਂਜੀ ਹਾਂਜੀ
ਠੀਕ ਹੈ ਜੀ। ਸੋ ਮੈਂ ਕੋਸ਼ਿਸ਼ ਕਰੂੰਗਾ ਅੱਜ ਹੀ ਚੀਫ ਸਾਹਿਬ ਨਾਲ ਵੀ ਗੱਲ ਕਰਦੇ ਆ ਤੇ ਮੰਤਰੀ ਜੀ ਨੂੰ ਵੀ ਬੇਨਤੀ ਕਰਦੇ ਆ ਵੀ ਸਾਡਾ ਇਲਾਕਾ ਹੈ ਬੜਾ ਪਿਛੜਿਆ ਵਾ ਜੀ, ਔਰ ਕਿਸਾਨੀ ਵੀ ਇੱਥੇ ਉਨੀ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈਗੀ। ਸੋ ਇਸ ਕਰਕੇ ਜੇ ਨਾਲਾ ਚੰਗੀ ਤਰ੍ਹਾਂ ਸਾਫ਼ ਹੋ ਜੇ ਹੈ ਜੀ, ਪਾਣੀ ਵਧੀਆ ਚੱਲ ਪਵੇ, ਤੇ ਫੇਰ ਤੁਸੀਂ ਵੇਖ ਰਹੇ ਹੋ ਵੀ ਦੋਨੋਂ ਪਾਸੇ ਪੈਲੀਆਂ ਨੇ ਤੇ ਦੋਨੋਂ ਪਾਸੇ ਵਾਹੀ ਵੀ ਹੋ ਰਹੀ ਆ, ਫਸਲਾਂ ਵੀ ਲੱਗ ਰਹੀਆਂ ਨੇ, ਤੇ ਜੇ ਪਾਣੀ ਇਹ ਜੀਰ ਕੇ ਲੈ ਜੇ ਸਾਰਾ, ਤੇ ਫੇਰ ਮੈਂ ਸਮਝਦਾ ਵੀ ਨਿਸ਼ਾਨ ਦੀ ਆ ਜਿਹੜੀ ਫਸਲ ਆ ਉਹ ਵਧੀਆ ਹੋ ਜਾਊਗੀ।
ਹਾਂਜੀ ਹਾਂਜੀ
ਸੋ ਅੱਜ ਸਾਹਿਬ ਤੁਸੀਂ ਵੀ ਗੱਲ ਕਰੋ, ਐਕਸਲ ਸਾਹਿਬ ਨੂੰ ਵੀ ਕਹੋ ਬੇਨਤੀ ਕਰਨ, ਉਹ ਸਾਨੂੰ ਭਾਵੇਂ ਕੁਝ ਦਿਨਾਂ ਲਈ ਮਿਲ ਜੇ, ਤੁਸੀਂ ਇਹਦੇ ਕੰਮ ਕਰਾਈ ਚੱਲੋ। ਆਹ ਜਿਹੜੀ ਮਸ਼ੀਨ ਆ ਦੋਨੋਂ ਸਾਈਡਾਂ ਤੇ ਲਾਓ। ਤੇ ਇਹ ਹੁਣ ਆਪਾਂ ਕਮਾਲਪੁਰ ਪੁਲ ਤੋਂ ਸ਼ੁਰੂ ਕੀਤੀ ਸੀ ਤੇ ਦੋ ਢਾਈ ਕਿਲੋਮੀਟਰ ਪਹਿਲਾਂ ਪਿੱਛੇ ਨੂੰ ਗਈ ਸੀਗੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਇੱਦਾਂ ਹੀ ਆਇਆ ਜੀ।
ਨਹੀਂ, ਕਿਲਾ ਲੱਖੂ ਸਿੰਘ ਤੱਕ
ਕਿਲਾ ਕਿਲਾ ਪਿੰਡ, ਕਿਲਾ ਪਿੰਡ, ਕਿਲਾ ਲੱਥੂ
ਕਿਲਾ ਕਿਲਾ ਕਿਲੇ ਤੱਕ ਚਲੇ ਗਈ।
ਤਿੰਨ ਸਾਢੇ ਤਿੰਨ।
ਨੱਥੂ, ਹਾਂਜੀ, ਨੱਥੂ ਸਿੰਘ ਦਾ।
ਤੇ ਜਿਹੜਾ ਉਹਨੇ ਦੋ ਢਾਈ ਕਿਲੋਮੀਟਰ ਦਾ ਕੰਮ ਕੀਤਾ ਉਹਦੀ ਤਸੱਲੀ ਆ ਸਾਨੂੰ?
ਹਾਂਜੀ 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 ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ।
ਜੇ ਨਹੀਂ ਤਸੱਲੀ ਤਾਂ ਤਾਂ ਵੀ ਦੱਸੋ।
ਨਹੀਂ ਨਹੀਂ,
ਨਹੀਂ ਨਹੀਂ ਸਰ, ਠੀਕ ਹੈ।
ਉਹ ਠੀਕ ਆ।
ਉਹ ਬਹੁਤ ਵਧੀਆ, ਬਹੁਤ ਵਧੀਆ।
ਤੇ ਹੁਣ ਉਸ ਤੋਂ ਬਾਅਦ ਪੁਲ ਤੋਂ ਅਗਲੇ ਪਾਸੇ ਹਰਦੋਸ਼ਨੀ ਵੱਲ ਆਪਾਂ ਚੱਲ ਪਏ ਆ,
ਹਾਂਜੀ
ਹਾਂਜੀ
ਤੇ ਇਹ ਮੈਂ ਸਮਝਦਾ ਵੀ ਹੁਣ ਕਮਾਲਪੁਰ ਤੋਂ ਪੁਲ ਤੋਂ ਅੱਧ 'ਚ ਪਹੁੰਚ ਪਹੁੰਚ ਜਾਵਾਂਗੇ ਅੱਜ, ਕਿਉਂ ਜੀ?
ਹਾਂਜੀ।
ਤੇ ਉਸ ਤੋਂ ਬਾਅਦ ਹਰਦੋਸ਼ਨੀ, ਹਰਦੋਸ਼ਨੀ ਤੋਂ ਬਾਅਦ ਅਲੂਣਾ, ਤੇ ਅਲੂਣੇ ਤੋਂ ਬਾਅਦ ਫਿਰ
ਹਾਂਜੀ। ਲੂਣਾ ਜੀ, ਹਾਂਜੀ।
ਨਾਲ ਹੀ ਬਲੱਗਣ ਆਉਂਦਾ
ਨਾਲ ਹੀ ਬਲੱਗਣ ਕਰ ਜੂਗੀ।
ਹਾਂਜੀ
ਬਲਗਣੀ ਵਿੱਚ ਹੀ ਆ ਗਿਆ ਕਵਰ ਹੁੰਦਾ ਜੀ, ਬਲਗਣੀ ਵਿੱਚ ਹੀ ਕਵਰ ਹੋ ਗਿਆ।
ਹਾਂਜੀ, ਇਹ ਸਾਰਾ ਏਰੀਆ ਜਿਹੜਾ ਵਾ ਉਹ ਕਵਰ ਹੋ ਜਾਏਗਾ। ਔਰ ਖਾਸ ਕਰ ਜਿਹੜੀ ਉਹ ਲੂਣੇ ਵਾਲਾ ਪੁਲ ਆ ਕਾਲ ਸਾਹਿਬ, ਉੱਥੇ ਜ਼ਰੂਰ ਧਿਆਨ ਰੱਖਿਓ।
ਹਾਂਜੀ
ਮੈਨੂੰ ਯਾਦ ਆ ਵੀ ਤਾਂ ਪਿਛਲੇ ਡੇਢ ਸਾਲ ਪਹਿਲਾਂ ਬਰਸਾਤ ਆਈ ਸੀ ਤਾਂ ਪੁਲ ਹੀ ਚੋਕ ਕਰ ਗਿਆ ਸੀ ਤੇ ਪੁਲ ਦੇ ਉੱਪਰੋਂ ਦੀ ਪਾਣੀ ਚਲੇ ਗਿਆ ਸੀਗਾ।
ਹਾਂਜੀ ਹਾਂਜੀ
ਸੋ ਮੈਂ ਸਮਝਦਾ ਵੀ ਇਹ ਇਲਾਕਾ ਬੜੀ ਦੇਰ ਤੋਂ ਨਿਗਾਲਾ ਸੀਗਾ, ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਉਸ ਵਕਤ ਪੂਰੀ ਤਾਕਤ ਸੀਗੀਆਂ, ਉਹਨਾਂ ਨੇ ਇਸ ਗੱਲ ਦਾ ਧਿਆਨ ਨਹੀਂ ਦਿੱਤਾ।
ਹਾਂਜੀ ਹਾਂਜੀ,
ਸੋ ਅਸੀਂ ਇਹ ਨਾਲਾ ਜਿਹੜਾ ਜੀ ਪੂਰਾ ਸਾਫ਼ ਕਰਾਉਣਾ, ਅਖੀਰ ਤੱਕ ਵਧੀਆ ਕਰਾਉਣਾ, ਔਰ ਓਨਾ ਚਿਰ ਤੱਕ ਮਸ਼ੀਨਾਂ ਐਸਡੀਓ ਸਾਹਿਬ ਇੱਥੇ ਰੱਖਣੀਆਂ ਨੇ ਜਿੰਨਾ ਚਿਰ ਤੱਕ ਪੂਰੀ ਸਫਾਈ ਨਹੀਂ ਹੁੰਦੀ, ਲੋਕਾਂ ਦੀ ਤਸੱਲੀ ਨਹੀਂ ਹੁੰਦੀ।
ਬਿਲਕੁਲ ਜੀ।
ਔਰ ਜਿਹੜੀ ਵੱਡੀ ਮਸ਼ੀਨ ਦੀ ਆਪਾਂ ਮੰਗ ਕਰ ਲਵਾਂਗੇ ਜੀ, ਤੇ ਤੁਸੀਂ ਆਹ ਸਾਈਡਾਂ ਜਿਹੜੀਆਂ ਨੇ ਉਹਨਾਂ ਲਾਈ ਚਲੋ, ਤੇ ਉਸ ਵਕਤ ਵੱਡੀ ਮਸ਼ੀਨ ਆਊਗੀ।
ਹਾਂਜੀ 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 ਹਾਂਜੀ
ਜਿੰਨੀ ਸਫਾਈ ਇਹ ਮਸ਼ੀਨਾਂ ਨੇ ਦੋਨੋਂ ਸਾਈਡਾਂ ਤੋਂ ਕੀਤੀ ਹੋਏਗੀ, ਉਹ ਫਿਰ ਇੱਕ ਦਿਨ ਲਾ ਕੇ ਤੇ ਵੱਡੀ ਮਸ਼ੀਨ ਜਿਹੜੀ ਆ ਉਹ ਕਰ ਦੇਗੀ।
ਹਾਂਜੀ ਹਾਂਜੀ
ਸਰਦਾਰ ਪ੍ਰੀਤਮ ਸਿੰਘ ਜੀ, ਇਹੋ ਹੀ ਤੁਹਾਡਾ ਗਿਲਾ ਨਾ
ਹਾਂਜੀ ਹਾਂਜੀ
ਜੀ। ਇਹੋ ਜਿਹਾ ਆਹ ਜੀ ਵਿੱਚ ਵਾਲੀ ਵਿੱਚ ਵਾਲੀ ਕਾਰ ਜਿਹੜੀ ਨਾ, ਇਹ ਸਾਫ਼ ਹੋ ਜੇ ਬਸ।
ਵੀ ਇਹ ਕੋਲ ਵਿਚਲਾ ਹੋਣਾ ਚਾਹੀਦਾ। ਠੀਕ ਆ, ਦੇਖੋ ਦੇਖੋ ਗੱਲ ਆ ਵੀ ਤੁਸੀਂ ਲੋਕ ਇੱਥੇ ਵਿਚਰਦੇ ਹੋ, ਲੋਕਾਂ ਦੇ ਮਸਲੇ ਨੇ,
ਹਾਂਜੀ
ਹਾਂਜੀ,
ਤੇ ਜੇ ਤੁਸੀਂ ਉਜਾਗਰ ਨਹੀਂ ਕਰੋਗੇ ਤਾਂ ਕੌਣ ਕਰੂਗਾ?
ਨਹੀਂ ਜੀ ਭਾਈ, ਕਰੋੜਾਂ ਦਾ ਫਾਇਦਾ ਜੀ, ਕਰੋੜਾਂ ਦਾ, ਹਜ਼ਾਰਾਂ ਨੇ ਕਰੋੜਾਂ ਦਾ ਫਾਇਦਾ।
ਹਾਂਜੀ, ਕਰੋੜਾਂ ਦਾ ਫਾਇਦਾ।
ਇਹ ਕਿਸੇ ਕਿਸੇ ਦੇ ਹੱਥ ਨਹੀਂ ਪਾਇਆ ਜੀ ਇਹ ਕੰਮ ਨੂੰ ਅਜੇ ਤੱਕ।
ਕਿੰਨਾ ਪਾਣੀ ਨੁਕਸਾਨ ਕਰਦਾ ਵਾ, ਇਹ ਬਹੁਤ ਜ਼ਿਆਦਾ ਫਾਇਦਾ,
ਇਹ ਤੁਸੀਂ
ਅੱਛਾ,
ਕਰੋੜਾਂ ਦਾ ਨੁਕਸਾਨ ਹੈ ਜੀ ਇੱਥੇ। ਆਹ ਜਦੋਂ ਸਾਫ ਹੋਗਾ ਅਸੀਂ ਤਾਂ ਸਾਰਾ ਲੋਕਾਂ ਬਚ ਜਾਣਾ ਸਾਡਾ।
ਇਹ ਤੁਹਾਡਾ ਦਲੇਰ ਭਰਿਆ ਕੰਮ ਆ ਜੀ, ਵਧੀਆ।
ਝੋਨਾ ਫਲ ਹੀ ਨਹੀਂ ਪੈਂਦਾ ਜਦੋਂ ਇਹ
ਜਿਹੜਾ ਪਾਣੀ ਨਾ
ਆ ਜਿਸ ਤਰ੍ਹਾਂ ਦੀ ਹੁਣ ਬਣੀ ਹੈ ਨਾ,
ਪਾਣੀ ਚੜ੍ਹਦਾ ਨਾ ਤਾਂ ਇਹ
ਮਾੜਾ ਜੀ, ਜਿਹਦੇ ਤੱਕ ਦਾਣੇ 'ਚ ਪਾਣੀ ਪੈਂਦਾ ਨਾ, ਉਹਨੂੰ ਫਲ ਨਹੀਂ ਪੈਂਦਾ, ਦਾਣਾ
ਹਾਂ ਹਾਂ।
ਫਲ ਨਹੀਂ ਪਏਗਾ ਬੂਟੇ ਨੂੰ।
ਚੌਲ ਨਹੀਂ ਪੈਣਾ।
ਨਹੀਂ, ਹੁਣ ਜਿੰਨੀ ਕੁ ਸਫਾਈ ਤੁਹਾਡੇ ਹਿਸਾਬ ਨਾਲ ਹੋ ਗਈ ਆ, ਇਹ ਇਹ ਤੁਹਾਡੀ ਤਸੱਲੀ ਆ?
ਬਹੁਤ ਵਧੀਆ ਹੋਈ ਹੈ ਜੀ। ਮੈਂ ਵੀ ਹੋਈ ਨਹੀਂ ਉਹ ਹੋਈ।
ਸਾਹਿਬ ਵੇਖੋ ਇੱਕ ਮਿੰਟ ਸੁਣਿਓ, ਆ ਜਿੱਦਾਂ ਦੀ ਹੁਣ ਆ ਮਿੱਟੀ ਨਿਕਲਣ ਡਈ ਹੈ ਨਾ, ਇਦਾਂ ਦੀ ਤਾਂ ਹੁਣ ਹੈ ਤੇ ਉੱਥੇ ਦੀ ਉੱਥੇ ਹੀ ਹੈ।
ਚਲੋ ਵਧੀਆ। ਹਾਂਜੀ ਹਾਂਜੀ,
ਇਹ ਪਾਣੀ ਹੁਣ ਸਗੋਂ ਇਹ ਸਗੋਂ ਉੱਪਰੋਂ ਤੋਂ ਸਾਫ਼ ਹੋ ਗਿਆ, ਹੁਣ ਪਾਣੀ ਸਗੋਂ ਬਾਹਰ ਨਿਕਲਣਾ ਸਾਰਾ ਜੀ।
ਠੀਕ ਹੈ ਜੀ।
ਹਾਂਜੀ
ਜਿੰਨਾ ਚਿਰ ਇਹਦੀ ਕੜ ਨਹੀਂ ਨਾ ਬਾਹਰ ਬਾਹਰ ਨਿਕਲਦੀ, ਉਹਨਾਂ ਚਿਰ ਇਹ ਪਾਣੀ ਨਹੀਂ ਜੇ
ਹਾਂ,
ਇਹ ਆਪਣਾ ਇੱਕ ਵਾਰੀ ਏਦਾਂ ਕਰਾਂਗੇ ਨਾ ਪਰਮ ਜੀ, ਪਹਿਲਾਂ ਦੋਨੋਂ ਸਾਈਡਾਂ ਤੇ ਕਰਾ ਲਓ, ਫਿਰ ਜਿੰਨੀ ਦੇਰ ਨਹੀਂ ਆਉਂਦੀ ਉਹ ਛੋਟੀ ਮਸ਼ੀਨ ਚਲਾਓ ਵਿੱਚ, ਤੇ ਵਿੱਚ ਵੀ ਚੱਲ ਜੇ ਥੋੜਾ ਬਹੁਤ, ਤੇ ਵੱਡੀ ਦੀ ਆਪਾਂ ਗੱਲ ਕਰ ਲੈਂਦੇ ਹਾਂ। ਠੀਕ ਹੈ ਜੀ। ਹਾਂ। ਤੇ ਚਲੋ ਵਧੀਆ ਜੀ, ਪ੍ਰਮਾਤਮਾ ਕਿਰਪਾ ਕਰੇ। ਤੁਸੀਂ ਆਪ ਸਾਰੇ ਅਹ, ਸਾਰੇ ਕੰਮ ਦੀ ਨਿਗਰਾਨੀ ਕਰੋ ਜੀ ਤੇ ਗਾਹੇ ਬਗਾਹੇ ਚੱਕਰ ਮਾਰ ਜਿਆ ਕਰੋ। ਹਫ਼ਤੇ ਕੁ ਬਾਅਦ ਮੈਂ ਦੁਬਾਰਾ ਇਹ ਹਰਦੋ ਚੱਲੀ ਕਦੋਂ ਤੱਕ ਪਹੁੰਚ ਜੂਗੀ ਜੀ?
ਚਾਰ ਕੁ ਦਿਨ ਲੱਗੇ।
ਤਿੰਨ ਚਾਰ ਦਿਨ ਲੱਗੇ।
ਤਿੰਨ ਚਾਰ ਦਿਨ ਲੱਗ ਜਾਣਗੇ, ਠੀਕ ਹੈ। ਪਰ ਜਦੋਂ ਉੱਥੇ ਆਉਂਦੀ ਹੈ ਇੱਕ ਵਾਰੀ, ਫਿਰ ਉੱਥੇ ਵੀ ਚੱਕਰ ਮਾਰ ਲਵਾਂਗੇ। ਤਾਂ ਸਾਰੇ ਬੰਦੇ ਸਹਿਯੋਗ ਦਿਓ ਜੀ ਤੇ ਕਰਕੇ ਤੇ ਕਰੋ, ਇਹ ਤੁਹਾਡਾ ਆਪਣਾ ਕੰਮ ਹੈ। ਇੱਕ ਵਧੀਆ ਗੱਲ ਇਸ ਵਕਤ ਪੰਜਾਬ ਸਰਕਾਰ ਦੀ ਇਹ ਹੋਈ ਆ ਕਿ ਇਹ ਜਿਹੜੀ ਮਸ਼ੀਨਾਂ ਨੇ ਨਾ, ਇਹ ਠੇਕੇ ਤੇ ਨਹੀਂ ਹੈਗੀਆਂ। ਕਿਉਂ ਜੀ? ਇਹ ਮਸ਼ੀਨਾਂ ਸਰਕਾਰ ਦੀਆਂ ਆਪਣੀਆਂ ਨੇ ਤੇ ਸਰਕਾਰ ਡੀਜ਼ਲ ਪਵਾ ਕੇ ਕੰਮ ਕਰ ਰਹੀ ਆ। ਠੇਕੇਦਾਰ ਨੂੰ ਤਾਂ ਹੁੰਦਾ ਸੀ ਨਾ ਵੀ ਆਪਾਂ ਇੰਨਾ ਕੀ ਕਰਨਾ ਤੇ ਦੌੜ ਜਾਣਾ ਵਾ, ਉਹ ਨਹੀਂ ਗੱਲ। ਇਹ ਤੁਸੀਂ ਆਪਣੀ ਤਸੱਲੀ ਕਰਾਓ, ਜਦੋਂ ਤੁਹਾਡੀ ਤਸੱਲੀ ਪੂਰੀ ਹੋ ਜਾਏਗੀ ਉਦੋਂ।